ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜ੍ਹੇ ਹਾਂ ਭਰਾ ਮੇਰੋ ਆਪਣੇ ਪਿੰਡ ਤੇ ਜ਼ਿਮੀਂਦਾਰਾ ਟਰੈਕਟਰ ਲੈ ਕੇ ਆਇਆ ਤੁਹਾਡੇ ਵਾਸਤੇ। ਸਾਰਾ ਟਰੈਕਟਰ ਓਰੀਜਨਲ ਆ, ਕਿਸੇ ਪਾਸੇ ਟਰੈਕਟਰ ਦੇ ਕਲਮ ਵੀ ਨਹੀਂ ਲੱਗੀ ਤੇ ਪੂਰਾ ਸੋਹਣਾ ਟਰੈਕਟਰ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਵੇਖੋ ਕਰਾ ਟਾਇਰ ਟੂਰ, ਰਿੰਬਾ ਰੁੰਬਾ ਟਰੈਕਟਰ ਦੇਖੋ ਯਾਰ, ਕੋਕਾ ਪੀਸ ਹੀ ਹੈ। ਤੇ ਇੱਧਰ ਦੇਖੋ ਇੰਜਣ ਕੰਨੀ। ਤੇ ਬਾਕੀ ਭਰਾ ਮੇਰੇ ਜਿਹਦੇ ਕੋਲੇ ਭਰਾ ਕੋਲੇ ਇਹ ਟਰੈਕਟਰ ਹੈਗਾ, ਖੁੱਲ੍ਹਣ ਵਾਲੀ ਤਾਂ ਇਹ ਚੀਜ਼ ਹੀ ਨਹੀਂ। ਪੂਰਾ ਝੋਟਾ ਟਰੈਕਟਰ ਆ ਤੇ ਟੌਪ ਤੇ ਚੱਲਦੇ ਆ ਹੁਣ ਭਰਾ ਮੇਰੇ ਇਹ ਟਰੈਕਟਰ। ਹਰ ਇੱਕ ਨੌਜਵਾਨ ਚਾਹੁੰਦਾ ਵੀ ਮੇਰੇ ਕੋਲੇ ਛੱਤੀ ਤੀਹ ਹੋਵੇ। ਤੇ ਟਰੈਕਟਰ ਦੇਖੋ ਯਾਰ ਤੁਸੀਂ, ਤੇ ਇੱਧਰ ਦੇਖੋ ਤੁਸੀਂ ਟਾਇਰ, ਟਾਇਰਾਂ ਦੇਖੋ ਕਿੰਨਾ ਘੈਂਟ ਆ, ਘੱਟੋ ਘੱਟ ਪਚਾਸੀ ਨੱਬੇ ਪੈਸੇ ਤਾਂ ਟਾਇਰ ਪਏ ਆ। ਤੇ ਰਿੰਬਾਂ ਕੰਨੀ ਨਿਗਾਹ ਮਾਰ ਲਓ, ਰਿੰਬ ਦੇਖੋ ਕਿਤੇ ਲੱਗੀ ਆ ਝਰੀਟ ਨਹੀਂ, ਪੂਰਾ ਘੈਂਟ ਟਰੈਕਟਰ, ਗੁੱਡੀਅਰ ਦੇ ਟਾਇਰ ਆ ਮਗਰਲੇ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਤੇ ਜੇ ਇਹੀ ਟਰੈਕਟਰ ਭਰਾ ਮੇਰੇ ਵਪਾਰੀ ਕੋਲੇ ਹੁੰਦਾ ਤੇ ਤੁਹਾਨੂੰ ਆਹ ਦਾਗ ਜੇ ਥਿਆਉਣੇ ਨਹੀਂ ਸੀਗੇ। ਆਹ ਦੇਖੋ, ਆਹ ਦੇਖੋ ਨਾ, ਆਹ ਦੋਨੇ ਮਗਰਾੜਾਂ ਤੇ ਆਹ ਦਾਗ ਜੇ ਤੁਹਾਨੂੰ ਥਿਆਉਣੇ ਨਹੀਂ ਸੀਗੇ ਜੇ ਵਪਾਰੀ ਕੋਲੇ ਹੁੰਦਾ। ਤੇ ਸਪੈਸ਼ਲ ਆ ਦੇਖੋ ਉਵੇਂ ਸਟਿੱਕਰ ਜੇ ਲੱਗ ਰਿਹਾ ਕੰਪਨੀ ਕੰਨੀਓ, ਜਿਵੇਂ ਸਟਿੱਕਰ ਕੰਪਨੀ ਕੰਨੀਓ ਆਇਆ। ਆਹ ਦੇਖੋ, ਤੇ ਬਾਈ ਕੋਲੇ ਬਹੁਤ ਚਿਰ ਦਾ ਇਹ ਟਰੈਕਟਰ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣਾ, ਲਿੰਕਾਂ ਲੁੰਕਾਂ ਦੇਖੋ ਕਿੰਨਾ ਸਾਫ਼ ਟਰੈਕਟਰ ਆ ਯਾਰ, ਕਿਤੇ ਟਰੈਕਟਰ ਦੇ ਨਾ ਟੁੱਚ ਵੀ ਨਹੀਂ ਲੱਗਿਆ। ਮਗਰਿਆੜ ਮਗਰੂੜ ਪੂਰੇ ਸੋਹਣੇ ਪਿਆ। ਦੇਖੋ ਚਾਰ ਚਾਰੇ ਰਿੰਬ ਦਿਖਾ ਦੇਣਾ ਤੁਹਾਨੂੰ। ਮਗਰਿਆੜ ਦੇਖੋ ਪੂਰਾ ਘੈਂਟ ਟਰੈਕਟਰ ਪਿਆ ਯਾਰ। ਦੇਖੋ ਦੇਖੋ ਵੀਰ ਇੱਧਰ ਐ ਪਿਆ ਨਾ ਜਮਾ ਕੋਕਾ ਪੀਸ ਹੀ। ਬੈਟਰੀ ਵੀ ਪੂਰੀ ਵਧੀਆ, ਸੈਲਫ ਸਟਾਰਟ ਆ।
ਨਵੀਂ ਆ ਭੁੱਲਰਾ ਬੈਟਰੀ, ਬੈਟਰੀ ਨਵੀਂ ਆ।
ਨਵੀਂ ਬੈਟਰੀ ਆ, ਨਵੀਂ ਬੈਟਰੀ ਆ ਭਰਾ ਮੇਰੇ। ਆ ਦੇਖੋ ਇੱਧਰ ਰਿੰਬ ਰੁੰਬ। ਤੇ ਬਾਕੀ ਆਪਾਂ ਤੁਹਾਨੂੰ ਮਾਲਕ ਨਾਲ ਗੱਲ ਕਰਾਵਾਂਗੇ, ਟਰੈਕਟਰ ਦੇ ਮਾਲਕ ਨਾਲ। ਪੂਰਾ ਸੋਹਣਾ ਟਰੈਕਟਰ ਪਿਆ, ਸੁਪਰ ਪਲੱਸ, ਇਸੇ ਦੀ ਪੂਰੀ ਚੜਾਈ ਆ।
ਇਕੱਲਾ ਪਲੱਸ, ਇਕੱਲਾ ਪਲੱਸ ਆ, ਪਲੱਸ ਵਾਲੇ ਪਚਵੰਜਾ ਹਾਰਸ ਪਾਵਰ ਚ ਆ।
ਹਾਂ, ਇਸੇ ਦੀ ਫੁੱਲ ਚੜਾਈ ਆ। ਤੇ ਟਰੈਕਟਰ ਦੇਖੋ ਯਾਰ ਤੁਸੀਂ ਸੋਹ ਸੂਹ ਦਾ, ਤੇ ਦੇਖ ਕੇ ਭੁੱਖ ਲਹਿੰਦੀ ਆ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਪੂਰਾ ਸੋਹਣਾ ਟਰੈਕਟਰ ਆ, ਬੈਂਪਰ ਲੱਗਿਆ ਹੋਇਆ। ਤੇ ਤੁਸੀਂ ਹੁਣ ਵੀਡੀਓ ਦੇ ਵਿੱਚ ਵੇਖ ਲਓ ਜਿਹੜੀ ਜਿਹੜੀ ਚੀਜ਼ ਨਾਲ ਆ, ਤੇ ਇਹੀ ਤੁਹਾਨੂੰ ਚੀਜ਼ ਮਿਲੂਗੀ। ਤੇ ਬਾਕੀ ਆਪਾਂ ਟਰੈਕਟਰ ਦੇ ਮਾਲਕ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਪੁੱਛਦੇ ਆ ਕਿੰਨੇ ਦਾ ਛੱਡੂਗਾ, ਕਿਹੜਾ ਮਾਡਲ ਆ ਤੇ ਕਿੱਥੋਂ ਦਾ ਨੰਬਰ ਆ, ਪੰਜਾਬ ਆ, ਹਰਿਆਣਾ ਜਾਂ ਰਾਜਸਥਾਨ ਆ, ਸਾਰਾ ਆਪਾਂ ਪੁੱਛਾਂਗੇ। ਤੇ ਪਹਿਲਾਂ ਤੁਸੀਂ ਟਰੈਕਟਰ ਦੇਖ ਲਓ, ਮਗਰਿਆੜਾ ਮਗਰੂੜਾਂ ਦਾ ਪੂਰਾ ਸਾਫ਼ ਪਿਆ ਤੇ ਪੱਕੇ ਟਾਇਰ ਆ, ਗੁੱਡੀਅਰ ਦੇ ਟਾਇਰ ਆ ਤੇ ਮੂਹਰਲੇ ਵੀ ਗੁੱਡੀਅਰ ਦੇ ਆ, ਚਾਰੇ ਟਾਇਰ ਗੁੱਡੀਅਰ ਦੇ ਆ। ਪੂਰਾ ਸੋਹਣਾ ਟਰੈਕਟਰ ਆ। ਤੇ ਲੈ ਵੀ ਰਾਜਪਾਲ, ਕੀ ਹਾਲ ਚਾਲ ਹੈ?
ਠੀਕ ਆ ਭੁੱਲਰ ਸਾਹਿਬ, ਵਧੀਆ। ਹੋ ਠੀਕ ਆ?
ਜਮਾ ਵਧੀਆ, ਤੂੰ ਸੁਣਾ?
ਵਧੀਆ ਵਧੀਆ ਭੁੱਲਰ।
ਤੇ ਟਰੈਕਟਰ ਦੱਸ ਆਪਣਾ, ਪੰਜਾਬ ਨੰਬਰ ਹੈ ਕਿ ਹਰਿਆਣਾ ਹੈ ਕਿ ਰਾਜਸਥਾਨ ਹੈ?
ਭੁੱਲਰ ਹਰਿਆਣਾ ਨੰਬਰ ਆ ਇਹ।
ਹਰਿਆਣਾ ਨੰਬਰ ਆ।
ਹੂੰ।
ਤੇ ਛੋਟੀ ਕਾਪੀ ਆ ਨਾ?
ਹਾਂ, ਕਾਪੀ ਆ ਕਾਰਡ ਵਾਲੀ।
ਆ ਟੁੱਕ ਜਾ। ਹਾਂ, ਤੇ ਮੰਨ ਕੇ ਚੱਲ ਕਿਹੜਾ ਮਾਡਲ ਹੈ?
ਹਾਂ, ਕਾਰਡ ਵਾਲੀ ਕਾਪੀ ਆ। ਇਹ ਦੋ ਹਜ਼ਾਰ ਅੱਠ ਮਾਡਲ ਆ ਪੂਰਾ।
ਦੋ ਹਜ਼ਾਰ ਅੱਠ ਮਾਡਲ, ਠੀਕ ਆ।
ਹਾਂ,
ਤੇ ਆਪਣੇ ਜੇ ਭਰਾਵਾਂ ਨੂੰ ਡਿਮਾਂਡ ਦੀ ਗੱਲ ਕਰੀਏ, ਕਿੰਨੇ ਦਾ ਛੱਡਾਂਗੇ ਆਪਾਂ?
ਡਿਮਾਂਡ ਤਾਂ ਭੁੱਲਰ ਆਇਆ ਵੀ ਪੂਰਾ ਤਸੱਲੀ ਵਾਲਾ ਟਰੈਕਟਰ ਆ।
ਹੂੰ ਉਹ ਤਾਂ ਮੈਨੂੰ ਵੀ ਪਤਾ।
ਠੀਕ ਹੈ ਨਾ? ਉਹ 'ਚ ਕੋਈ ਉਹ ਨਹੀਂ, ਸਾਰਾ ਓਕੇ ਦੀ ਰਿਪੋਰਟ ਆ ਟਰੈਕਟਰ ਪੂਰਾ ਵਧੀਆ ਜਮਾ।
ਬਾਕੀ ਆਇਆ ਮੈਂ ਤੈਨੂੰ ਦੱਸਦਾ, ਜਿਹੜੇ ਭਰਾ ਹੁਣ ਵਿੱਚ ਭਰਾ ਹੁੰਦੇ ਨੇ, ਜਦ ਆਪਣੇ ਤੇ ਲਾ ਲਾ, ਆਪਾਂ ਟਰੈਕਟਰ ਲੈਣ ਜਾਈਏ, ਆਪਾਂ ਕੀ ਯਾਰ ਵਪਾਰੀ ਤੋਂ ਲੈਣਾ, ਅਗਲਾ ਹੁੰਦਾ ਯਾਰ ਕੀ ਪਤਾ ਕੀ ਕੁਛ ਕਰਿਆ ਹੋਊਗਾ ਨਾ ਜ਼ਿਮੀਂਦਾਰਾ ਟਰੈਕਟਰ।
ਹਾਂ ਹਾਂ ਹਾਂ, ਮਾਡਲਾਂ 'ਚ ਭੁੱਲਰਾ ਬੜਾ ਫਰਕ ਹੁੰਦਾ।
ਹਾਂ
ਅਗਲਾ ਹੁੰਦਾ ਵੀ ਉਹ ਤਾਂ ਮਾਡਲ ਇੰਨੇ ਦਾ ਵਿਕਿਆ, ਉਹ ਇੰਨੇ ਦਾ ਵਿਕਿਆ। ਇਹ ਸਮਾਈ ਦੇ ਸਾਰੇ ਹੁੰਦਾ, ਆਪਾਂ ਪੂਰੀ ਫੁੱਲ ਸਮਾਈ ਰੱਖ ਕੇ ਟਰੈਕਟਰ ਦੇ ਆ।
ਹਾਂ, ਸਹੀ ਗੱਲ ਹੈ। ਉਹ ਤਾਂ ਮੈਂ ਤੈਨੂੰ ਦੱਸਦਾ, ਅਗਲਾ ਹੁੰਦਾ ਯਾਰ ਫਲਾਨੇ ਨੇ ਇੰਨੇ ਦਾ ਲਿਆਂਦਾ, ਫਲਾਨੇ ਨੇ ਇੰਨੇ ਦਾ ਲਿਆਂਦਾ।
ਹਾਂ ਹਾਂ ਹਾਂ
ਕਿਸੇ ਦੇ ਟਾਇਰ ਨਹੀਂ ਹੁੰਦੇ, ਕੋਈ ਊਂ ਨਹੀਂ ਸੋਹਣਾ ਹੁੰਦਾ ਇੰਨਾ, ਠੀਕ ਹੈ। ਉਹ ਟਰੈਕਟਰ ਦੀ ਦੇਖਣ ਤੇ ਡਿਮਾਂਡ ਹੈ ਵੀ ਕਿੰਨੇ ਕੁ ਦਾ ਟਰੈਕਟਰ ਹੈ ਕਿ ਨਹੀਂ।
ਹਾਂ,
ਟਰੈਕਟਰ ਸੋਹਣਾ ਟਰੈਕਟਰ ਤਾਂ ਹੁਣ ਵੱਧਦਾ ਵਿਕੂ ਵਿਕੂ ਸਮਾਈ ਵਾਲਾ ਟਰੈਕਟਰ ਕਿੱਥੇ ਟਰੈਕਟਰ ਦੇ ਟੁੱਚ ਲੱਗੇ ਪਏ ਹੁਣ ਚਾਰ ਸਪੇਰੇ, ਕੌਣ ਲੈਂਦਾ ਕਿ ਨਹੀਂ?
ਵਿਕੂਗਾ ਬਈ। ਹੂੰ ਹਾਂ ਭੁੱਲਰ, ਹਾਂ।
ਤੇ ਹਰੇਕ ਬੰਦਾ ਚਾਹੁੰਦਾ ਵੀ ਮੈਨੂੰ ਕਿਸੇ ਮੰਨ ਕੇ ਚੱਲ ਜ਼ਿਮੀਂਦਾਰ ਭਰਾ ਕੋਲੋਂ ਘਰੋਂ ਟਰੈਕਟਰ ਮਿਲ ਜੇ, ਹਨਾ।
ਹੂੰ ਹੂੰ ਹੂੰ
ਇਹਨੂੰ ਬੰਦ ਕਰ। ਵੀ ਮੈਨੂੰ ਘਰੋਂ ਟਰੈਕਟਰ ਮਿਲ ਜੇ ਯਾਰ ਤੇ ਆਪਾਂ ਨੂੰ ਬਹੁਤ ਵਧੀਆ।
ਹਾਂ ਹੂੰ
ਤੇ ਬਾਕੀ ਅਗਲਾ ਜ਼ਿਮੀਂਦਾਰ ਭਰਾ ਗੱਪ ਵੀ ਨਹੀਂ ਮਾਰਦਾ ਕਿ ਨਹੀਂ।
ਹਾਂ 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 ਭੁੱਲਰ, ਹਾਂ।
ਤੇ ਕੀ ਡਿਮਾਂਡ ਆ ਫਿਰ ਇਹਦੀ?
ਭੁੱਲਰ, ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਦਸ ਹਜ਼ਾਰ ਰੁਪਈਆ।
ਤਿੰਨ ਲੱਖ ਦਸ ਹਜ਼ਾਰ ਬਾਹਲੇ ਨੇ ਯਾਰ।
ਹਾਂ, ਦੇਖ ਲੈ ਬਾਈ, ਤੇਰੀ ਮਰਜ਼ੀ ਹੈ, ਅੱਗੇ ਜਿਵੇਂ ਮਰਜ਼ੀ ਕਰ ਲਾ। ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ।
ਤੇ ਮੈਂ ਤੈਨੂੰ ਦੱਸਦਾ ਵੀ ਆਪਣੇ ਭਰਾ ਆਪਣੀਆਂ ਵੀਡੀਓ ਬਹੁਤ ਦਿੰਦੇ ਨੇ ਤੇ ਅਗਲਾ ਆਉਂਦਾ ਯਾਰ ਉਹੀ ਮੰਗ ਲੈਂਦੇ ਰਹਿੰਦੇ ਹਨਾ।
ਹੂੰ ਹੂੰ ਹੂੰ
ਤੇ ਮੈਂ ਤਾਂ ਆਇਆ ਨਾ ਵੀ ਜੇ ਕੋਈ ਆਪਣੀ ਵੀਡੀਓ ਤੇ ਆਉਂਦਾ ਤੇ ਮੈਂ ਤੈਨੂੰ ਸਹੀ ਸੀ ਦੱਸਾਂ ਵੀ ਤਿੰਨ ਲੱਖ ਆ ਦੋ ਲੱਖ ਤੇ ਨੱਬੇ ਹਜ਼ਾਰ ਦਾ ਰੇਟ ਦੇ ਦੇ।
ਹਾਂ ਭੁੱਲਰਾ, ਦੋ ਨੱਬੇ ਦਾ ਭੁੱਲਰਾ, ਮੈਂ ਤੈਨੂੰ ਦੱਸ ਕਿਹਾ ਤੈਨੂੰ,
ਹਾਂ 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 ਦੋ ਨੱਬੇ ਦਾ ਹੈ,
ਚੱਲ ਪਚਾਨਵੇਂ ਦਾ ਕਰ ਲੈ ਯਾਰ।
ਪਚਾਨਵੇਂ ਹਜ਼ਾਰ ਦਾ।
ਹਾਂ,
ਤੇ
ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਪੂਰਾ ਜਮਾ। ਵੀਡੀਓ ਸ਼ੇਅਰ ਕਰਕੇ ਆਊਗਾ ਤੇਰੀ ਦੇਖ ਕੇ ਵਧੀਆ ਜਮਾ।
ਹਾਂ, ਠੀਕ ਹੈ
ਵੀਡੀਓ ਸ਼ੇਅਰ ਕਰਕੇ ਆ ਜੀ ਤੇ ਤੇਰਾ ਜਿਵੇਂ ਤੂੰ ਆਖੇਂਗਾ ਆਪਾਂ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਲੈ ਭਰਾ ਮੇਰਿਓ, ਜੇ ਆਪਣੀ ਵੀਡੀਓ ਕੋਈ ਤੁਸੀਂ ਦੇਖ ਕੇ ਆਉਂਦੇ ਹੋ ਤੇ ਹਾਂ ਤੇ ਸ਼ੇਅਰ ਕਰਕੇ ਆ ਜਿਓ ਤੇ ਸਕਰੀਨਸ਼ਾਟ ਲੈ ਕੇ ਬਾਈ ਕੋਲੇ ਆ ਜਿਓ।
ਹਾਂ, ਵੀਡੀਓ ਸ਼ੇਅਰ ਕਰਕੇ ਆਉਂਦਾ ਜੇ ਕੋਈ ਤੇਰੀ ਵਧੀਆ ਜਮਾ।
ਤੇ
ਬਾਕੀ ਟਾਇਰ ਨਵੇਂ ਵਰਗੇ ਹੀ ਪਏ ਆ ਨਾ, ਜਮਾ ਨਵੇਂ ਪਏ ਟਾਇਰ।
ਹਾਂ, ਬਾਕੀ ਤੁਸੀਂ ਮੈਨੂੰ ਫੋਨ ਲਾ ਲਿਓ ਯਾਰ, ਮੇਰਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਉੱਤੇ, ਤੇ ਮੈਨੂੰ ਫੋਨ ਲਾ ਲਿਓ।
ਹੂੰ
ਆਪਾਂ ਜੇ ਨਾ ਵੀ ਇਹ ਮੰਨਿਆ ਤਾਂ ਆਪਾਂ ਤੁਹਾਡਾ ਪੂਰਾ ਮਾਣ ਤਾਣ ਕਰਾਵਾਂਗੇ, ਫੁੱਲ ਮਾਣ ਤਾਣ।
ਨੰਬਰ ਨੰਬਰ
ਹਾਂ, ਫੁੱਲ ਮਾਣ ਤਾਣ ਕਰਾਵਾਂਗੇ ਬਾਈ ਦਾ। ਤੇ ਚਾਰ ਸਫੇਰੇ ਤੁਹਾਨੂੰ ਫੇਰ ਦਿਖਾਉਂਦੇ ਆਪਾਂ ਟਰੈਕਟਰ ਸੁਪਰ ਪਲੱਸ ਆ, ਘੈਂਟ ਟਰੈਕਟਰ ਆ ਯਾਰ, ਪੂਰਾ ਘੈਂਟ ਟਰੈਕਟਰ ਆ। ਜ਼ਿੰਮੇਵਾਰੀ ਮੇਰੀ ਆ, ਜੇ ਕਿਸੇ ਭਰਾ ਨੇ ਘਰੇ ਚਲਾਉਣ ਵਾਸਤੇ ਲਿਜਾਣਾ ਤੇ ਟਰੈਕਟਰ ਨਹੀਂ ਭਰਾ ਮੇਰੋ ਮਰਦਾ, ਪੂਰਾ ਸੋਹਣਾ ਟਰੈਕਟਰ ਆ। ਦੇਖੋ ਹਰਿਆਣਾ ਨੰਬਰ ਹੈ ਐਚ ਆਰ, ਸਾਰੇ ਕਾਗਜ਼ ਪੱਤਰ ਤੁਹਾਨੂੰ ਮਿਲਣਗੇ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਵੀ ਇਹ ਭਰਾ ਮੇਰੇ ਕੱਲਾ ਐਫ ਟੀ ਡੇਟ ਤੇ ਚੱਲੂਗਾ ਹਨਾ।
ਕਾਪੀ ਹੈਗੀ ਆ, ਕਾਪੀ ਹੈਗੀ ਆ। ਹਾਂ ਭੁੱਲਰਾ, ਕਾਪੀ ਕਾਪੀ ਹੈਗੀ ਆ, ਕਾਪੀ ਹੈਗੀ ਆ।
ਕਾਪੀ ਤਾਂ ਹੈਗੀ, ਕਾਪੀ ਤਾਂ ਹੈਗੀ। ਮੰਨ ਕੇ ਚੱਲ ਜੇ ਕੋਈ ਆਇਆ ਆਖੇ ਵੀ ਮੈਂ ਨਾ ਕਰਾਉਣਾ ਯਾਰ, ਹਾਂ ਨਾ ਨਹੀਂ ਹੁੰਦਾ, ਹਾਂ ਨਾ ਨਹੀਂ ਹੁੰਦਾ।
ਇਹ ਨਾਂ ਨਹੀਂ ਹੁੰਦਾ ਨਾ, ਪੁੱਛਿਆ ਸੀ ਉਹਨਾਂ ਨੂੰ, ਕਹਿੰਦੇ ਨਾਂ ਨਹੀਂ ਹੁੰਦਾ ਕਹਿੰਦੇ।
ਤੇ ਐਫ ਟੀ ਡੇਟ ਤੇ ਚੱਲੂਗਾ ਇਹ। ਤੇ ਟਰੈਕਟਰ ਪੂਰਾ ਘੈਂਟ ਆ, ਬੈਟਰੀ ਨਵੀਂ ਆ ਬਾਈ ਕਹਿੰਦਾ, ਜਮਾ ਹੱਥ ਨਹੀਂ ਧਰਨ ਦਿੰਦਾ ਸੈਲਫ ਤੇ, ਪੂਰਾ ਘੈਂਟ ਟਰੈਕਟਰ ਆ।
ਹੂੰ
ਤੇ ਬਾਕੀ ਰਾਜਵਿੰਦਰ ਆਪਣਾ ਨੰਬਰ ਬੋਲ ਦਿਓ।
ਭੁੱਲਰਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਤਰੇਹਠ ਨੌ ਸੌ ਤੇਈ।
ਲਓ ਜੀ, ਆਹ ਬਾਈ ਦਾ ਨੰਬਰ ਹੈ, ਬਾਕੀ ਸਕਰੀਨ ਤੇ ਚੱਲੀ ਜਾਂਦਾ ਤੇ ਬਾਈ ਨਾਲ ਕਰ ਲਿਓ ਗੱਲ। ਜੇ ਤੁਹਾਡੇ ਨਾ ਲੋਟ ਆਇਆ ਤਾਂ ਮੈਨੂੰ ਫੋਨ ਲਾ ਲਿਓ, ਮੇਰਾ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ ਤੇ ਆਪਾਂ ਤੁਹਾਡਾ ਸੌਦਾ ਕਰਵਾ ਦਿਆਂਗੇ।
ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।